ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਕਰੋੜਾਂ ਕਰੋੜਾਂ ਮੁਬਾਰਕਾਂ। ਸੋ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪਿੰਡ ਕਾਹਨਗੜ੍ਹ ਭੂਤਨਾਂ ਤੋਂ, ਜਿੱਥੇ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਤੇ ਨਾਲ ਨਾਲ ਹਲਕਾ ਸਮਾਣੇ ਦੇ ਚੇਤਨ ਸਿੰਘ ਜੋੜਾ ਮਾਜਰਾ ਜੀ ਦੇ ਪੀਏ ਗੁਰਦੇਵ ਸਿੰਘ ਟਵਾਣਾ ਵੀ ਇੱਥੇ ਪਹੁੰਚੇ ਨੇ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ। ਸੋ ਫਤਿਹ ਮਾਜਰੀ ਦੀਆਂ ਤਸਵੀਰਾਂ ਨੇ, ਜਿੱਥੇ ਬਹੁਤ ਜ਼ਿਆਦਾ ਭਾਰੀ ਇਕੱਠ ਸੰਗਤਾਂ ਦਾ ਦੇਖਣ ਨੂੰ ਮਿਲ ਰਿਹਾ। ਸੰਗਤਾਂ ਬਹੁਤ ਜ਼ਿਆਦਾ ਇੱਥੇ ਸ਼ਰਧਾ ਨਾਲ ਪਹੁੰਚ ਰਹੀਆਂ ਨੇ। ਸੋ ਇੱਥੇ ਪਿੰਡ ਦੀ ਜਿਹੜੀ ਇਸ ਗੁਰਦੁਆਰਾ ਦੀ ਕਮੇਟੀ ਆ ਤੇ ਨਾਲ ਇਹਨਾਂ ਦੇ ਪਤਵੰਤੇ ਸੱਜਣ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਦੇਖੋ, ਸਾਰਾ ਖਿਆਲ ਰੱਖਿਆ ਜਾ ਰਿਹਾ ਸੰਗਤਾਂ ਦਾ ਤੇ ਬਹੁਤ ਜ਼ਿਆਦਾ ਸਤਿਕਾਰ ਬਹਾਲ ਹੈ ਇੱਥੇ, ਜੋ ਇੱਥੇ ਦੇ ਨੌਜਵਾਨ ਵੀਰ ਪ੍ਰਬੰਧ ਕਰਦੇ ਆ ਤੇ ਸਭ ਨੂੰ ਸਿਰਪਾਉ ਪਾ ਕੇ ਸਨਮਾਨਿਤ ਵੀ ਕੀਤਾ ਜਾ ਰਿਹਾ ਤੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਗਿਆ। ਫਤਿਹ ਮਾਜਰੀ ਦੇ ਵਿੱਚ ਗੁਰਪੁਰਬ ਹੈ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਇੱਥੇ ਵੀ ਗੁਰਦੇਵ ਸਿੰਘ ਟਵਾਣਾ ਸਾਹਿਬ ਪਹੁੰਚੇ ਆ। ਪੀਏ ਨੇ ਜੋ ਹਲਕਾ ਸਮਾਣਾ ਦੇ ਚੇਤਨ ਸਿੰਘ ਜੋੜਾ ਮਾਜਰਾ ਐਮਐਲਏ ਨੇ, ਉਹਨਾਂ ਦੇ ਪੀਏ ਗੁਰਦੇਵ ਸਿੰਘ ਟਵਾਣਾ ਵੀ ਪਹੁੰਚੇ ਆ ਤੇ ਅਮਰਜੀਤ ਪੰਜਰਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਵੀ ਹਾਜ਼ਰੀ ਲਵਾ ਰਹੇ ਨੇ। ਤੇ ਡੀਐਸਪੀ ਨਾਹਰ ਸਿੰਘ, ਸਾਬਕਾ ਡੀਐਸਪੀ ਸਾਹਿਬ ਨਾਹਰ ਸਿੰਘ, ਉਹਨਾਂ ਨੇ ਵੀ ਇੱਥੇ ਯੋਗਦਾਨ ਪਾਇਆ ਤੇ ਨਾਲ ਪ੍ਰਚਾਰ ਵੀ ਕਰ ਰਹੇ ਨੇ, ਦੱਸ ਰਹੇ ਨੇ ਤੇ ਹਰੇਕ ਨੂੰ ਸਿਰਪਾਉ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਸਨਮਾਨਿਤ ਕੀਤਾ ਜਾ ਰਿਹਾ ਕਮੇਟੀ ਵੱਲੋਂ।
ਬੋਲੇ ਸੋ ਨਿਹਾਲ।
ਡੀਐਸਪੀ ਨਾਰ ਸਿੰਘ ਵੱਲੋਂ, ਕਮੇਟੀ ਦੇ ਮੈਂਬਰਾਂ ਵੱਲੋਂ ਜਿੰਨੇ ਵੀ ਸੇਵਾਦਾਰ ਤੇ ਸਭ ਨੂੰ ਸਿਰਪਾਓ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਸਪੈਸ਼ਲ ਤੌਰ ਤੇ ਗੁਰਦੇਵ ਸਿੰਘ ਪੀਏ ਟਵਾਣਾ ਸਾਹਿਬ ਨੂੰ ਵੀ ਕਮੇਟੀ ਵੱਲੋਂ ਸਿਰਪਾਓ ਪਾ ਕੇ ਸਨਮਾਨਿਤ ਕੀਤਾ ਗਿਆ। ਆ ਜੀ ਤੁਸੀਂ ਦੇਖਿਆ ਕਿੰਨੀ ਸ਼ਰਧਾ ਦੇ ਨਾਲ ਗੁਰਪੁਰਬ ਅੱਜ ਮਨਾਏ ਜਾ ਰਹੇ ਨੇ। ਸੋ ਸਾਡੇ ਚੈਨਲ ਰਾਹੀਂ ਵੀ ਇੱਕ ਬੇਨਤੀ ਹੈ, ਜ਼ਰੂਰ ਇਸੇ ਤਰ੍ਹਾਂ ਗੁਰਪੁਰਬ, ਸ਼ਹੀਦੀ ਦਿਹਾੜੇ, ਸਿੰਘਾਂ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ, ਗੁਰੂਆਂ ਨੂੰ। ਸੋ ਬੱਚੇ ਨੇ ਜਿਹੜੇ ਉਹ ਇਤਿਹਾਸ ਨਾਲ ਜੁੜੇ ਰਹਿੰਦੇ ਨੇ, ਉਹ ਆਪਦੇ ਇਤਿਹਾਸ ਤੋਂ ਵਾਂਝੇ ਨਹੀਂ ਰਹਿੰਦੇ। ਇਹਦੇ ਨਾਲ ਚੰਗੀ ਸਿੱਖਿਆ ਮਿਲਦੀ ਆ। ਤੇ ਨਾਲ ਨਾਲ ਸਾਡੀ ਇੱਕ ਬੇਨਤੀ ਹੋਰ ਹੈ, ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ ਜਾਂ ਤੁਸੀਂ ਸਾਨੂੰ ਬੁਲਾਉਣਾ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਤੇ ਸਾਨੂੰ ਖਬਰ ਵੀ ਭੇਜ ਸਕਦੇ ਹੋ, ਸਾਨੂੰ ਬੁਲਾ ਵੀ ਸਕਦੇ ਹੋ। ਤੇ ਅੱਜ ਲਈ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਅਸੀਂ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਡੇ ਜੋ ਟੀਵੀ ਚੈਨਲ ਜ਼ਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜੇ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਹਨਾਂ ਜ਼ਰੂਰ ਭੇਜੋ। ਧੰਨਵਾਦ ਜੀ।